ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਮਹੀਨਾ ਪਹਿਲਾਂ ਇੱਕ ਮਨ ਬਣਾਇਆ ਸੀ ਵੀ ਜਿਨ੍ਹਾਂ ਬੰਦਿਆਂ ਦੇ ਨਾਮ ਨਾਲ ਸਿੰਘ ਲੱਗਿਆ ਹੋਇਆ ਨਾ, ਵੀ ਉਹਨਾਂ ਦਾ ਸਤਿਕਾਰ ਕਰਿਆ ਕਰੀਏ ਮਾੜਾ ਮੋਟਾ। ਪਰ ਜਦੋਂ ਕਰਤੂਤਾਂ ਦੇਖਦੇ ਹਾਂ, ਇਹ ਕਿੰਨਾ ਗਿਰ ਜਾਂਦੇ ਨੇ, ਕਿੱਦਾਂ ਇਹ ਕੌਲੀ ਚੱਟ, ਚੱਪਲਾਂ ਚੱਟ, ਜੁੱਤੀਆਂ 'ਚ ਬਹਿਣ ਵਾਲੇ ਬਣ ਜਾਂਦੇ, ਉਦੋਂ ਜੀ ਕਰਦਾ ਵੀ ਇਹ ਸਿੰਘ ਸੁੰਘ ਨਹੀਂ ਹੈਗੇ। ਇਹਨਾਂ ਦਾ ਚੰਗੀ ਤਰ੍ਹਾਂ ਮਾਨ ਸਨਮਾਨ ਵਧੀਆ ਕਰੜੇ ਸ਼ਬਦਾਂ ਨਾਲ ਕੀਤਾ ਜਾਵੇ। ਮੈਂ ਗੱਲ ਕਰਨੀ ਹੈ ਅੰਮ੍ਰਿਤਪਾਲ ਉਰਫ ਮੂਤਪਾਲ ਦੀ। ਹੁਣ ਇਹਨੇ ਫੇਰ ਪਟੀਸ਼ਨ ਪਾਤੀ, ਕਹਿੰਦਾ ਮੈਨੂੰ ਪੈਰੋਲ ਦਿਓ। ਤੇ ਮਾਨਯੋਗ ਅਦਾਲਤ ਨੇ ਪੰਜਾਬ ਸਰਕਾਰ ਨੂੰ ਫੇਰ ਹੁਕਮ ਕਰਤਾ ਵੀ 10 ਦਿਨਾਂ ਵਿੱਚ ਜਵਾਬ ਦਿਓ। ਜਵਾਬ ਕੀ ਆ? ਉਹੀ ਬਾਹਾਂ, ਉਹੀ ਕੁਹਾੜੀ, ਉਹੀ ਹੱਥ, ਉਹੀ ਕਲਮ, ਉਹੀ ਕਾਗਜ਼। ਕੀ ਲਿਖਿਆ ਜਾਣਾ? ਵੀ ਜਿਹੜਾ ਇਹ ਮੂਤਪਾਲ ਹੈ, ਇਹ ਪੰਜਾਬ ਦੀ ਨੌਜਵਾਨੀ ਨੂੰ ਗੁੰਮਰਾਹ ਕਰਦਾ, ਭੜਕਾਉਂਦਾ, ਪੰਜਾਬ ਦਾ ਮਾਹੌਲ ਖਰਾਬ ਕਰੂ, ਅਸੀਂ NSA ਹਟਾ ਨਹੀਂ ਸਕਦੇ, ਵੀ ਇਹਨੂੰ ਪੈਰੋਲ ਨਾ ਦਿੱਤੀ ਜਾਵੇ। ਇਹੀ ਲਿਖ ਕੇ ਜਵਾਬ ਭੇਜਣਾ। ਚਲੋ, ਇਹ ਤਾਂ ਸਰਕਾਰ ਦੇ ਫਰਜ਼ ਨੇ, ਜ਼ਿੰਮੇਵਾਰੀ ਹੁੰਦੀ ਹੈ ਵੀ ਕੱਲ੍ਹ ਨੂੰ ਕੋਈ ਪੰਗਾ ਖੜ੍ਹਾ ਕਰਤਾ ਤਾਂ ਅਸੀਂ ਕਿੱਦਾਂ ਠੀਕ ਕਰਾਂਗੇ, ਅਸੀਂ ਕਿੱਦਾਂ ਮਾਹੌਲ ਨੂੰ ਵਧੀਆ ਤਰੀਕੇ ਨਾਲ ਰੱਖ ਸਕਦੇ ਹਾਂ, ਇਹ ਤਾਂ ਉਹਨਾਂ ਦਾ ਜਵਾਬ ਹੈ। ਪਰ ਕੀ ਇਹ ਉਹ ਯੋਧੇ ਹੈ ਜਿਹੜੇ ਕਹਿੰਦੇ ਸੀ ਅਸੀਂ ਤਾਂ ਸਿਰ ਦੇ ਦਿਆਂਗੇ, ਅਸੀਂ ਤਾਂ ਕੁਰਬਾਨੀ ਦੇ ਦਿਆਂਗੇ, ਮੈਂ ਤਾਂ ਆਪਾ ਵਾਰ ਦੂੰ, ਮੈਂ ਤਾਂ ਕੌਮ ਲਈ ਮਰ ਮਿਟ ਜੂੰ? ਇਹ ਉਹੀ ਬੰਦੇ ਨੇ। ਕਿੱਡੇ ਕਿੱਡੇ ਸ਼ਬਦ ਪੜ੍ਹਦੇ ਸੀ ਇਹ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਸੂਰਾ ਸੋ ਪਹਿਚਾਨੀਐ, ਜੋ ਲੜੈ ਦੀਨ ਕੇ ਹੇਤ। ਇਦਾਂ ਦੇ ਸ਼ਬਦ ਪੜ੍ਹੇ ਸੀ ਨਾ ਵੱਡੇ ਵੱਡੇ। ਤੇ ਹੁਣ ਬਿਲਕੀ ਜਾਂਦੇ ਵੀ ਸਾਨੂੰ ਛੇਤੀ ਬਾਹਰ ਕੱਢੋ, ਛੇਤੀ ਬਾਹਰ ਕੱਢੋ। ਹਲੇ ਤਾਂ ਕਿੰਨੇ ਸਾਲ ਹੋਏ? 22 ਦੀ ਘਟਨਾ ਹੈਗੀ ਹੈ, 26 ਚੱਲਦਾ, 3 ਸਾਲ ਹੀ ਹੋਏ, ਵੱਧ ਤੋਂ ਵੱਧ, ਬਾਹਲੇ ਨਹੀਂ ਜਾਂਦੇ। 3 ਸਾਲ ਦੇ ਵਿੱਚ ਕਿੱਦਾਂ ਪਿੱਟਦੇ ਆ ਵੀ ਜਿਹੜੇ 30 30, 35 35 ਸਾਲ ਦੇ ਜੇਲ੍ਹਾਂ ਵਿੱਚ ਬੈਠੇ ਆ, ਉਹਨਾਂ ਨੇ ਕਦੇ ਪਿੱਟ ਸਿਆਪਾ ਕੀਤਾ? ਕਦੇ ਕਿਸੇ ਨੂੰ ਕੋਈ ਚਿੱਠੀ ਲਿਖੀ ਹੈ? ਕਿਸੇ ਦਾ ਮਿੰਨਤ ਤਰਲਾ ਕੀਤਾ ਵੀ ਸਾਨੂੰ ਛੱਡੋ? ਤੇ ਤੁਸੀਂ ਪਿੱਟੀ ਜਾਂਦੇ ਹੋ। ਅੱਛਾ, ਇੱਕ ਹੋਰ ਬੇਨਤੀ ਕਰਨੀ ਹੈ।
ਜਦੋਂ ਇਹਦੀ ਮੈਰਿਜ ਹੋਈ ਹੈ ਨਾ, ਉਦੋਂ ਇਹਨੇ ਇੱਕ ਵੀ ਫੋਟੋ ਆਪਣੇ ਘਰ ਵਾਲੀ ਦੀ ਵਾਇਰਲ ਨਹੀਂ ਕਰਨ ਦਿੱਤੀ, ਜਾਣੀ ਕਿ ਵੀ ਲੋਕਾਂ ਸਾਹਮਣੇ ਆਵੇ ਨਾ। ਤੇ ਹੁਣ ਇਹਦੀਆਂ ਵੀਡੀਓ ਵਾਇਰਲ, ਆਡੀਓ, ਸੌਰੀ, ਫੋਟੋਆਂ ਵਾਇਰਲ ਹੋਈ ਜਾਂਦੀਆਂ ਨੇ। ਹਾਲਾਂਕਿ ਉਹ ਭਾਪੇ ਨੇ ਨਹੀਂ ਮੰਨਣਾ, ਅੰਮ੍ਰਿਤਪਾਲ ਦੇ, ਮੂਤਪਾਲ ਦੇ ਭਾਪੇ ਨੇ ਨਹੀਂ ਮੰਨਣਾ ਵੀ ਸਾਡੀ ਨੂੰਹ ਦੀ ਫੋਟੋ। ਉਹਨੇ ਕਹਿਣਾ ਨਾ, ਇਹ AI ਨਾਲ ਇਹ ਬਣਾਈ ਹੈ, ਸਾਡੇ ਪਰਿਵਾਰ ਦੀ ਕਿਰਦਾਰ ਕੁਸ਼ੀ ਕਰਦੇ ਨੇ, ਉਹਨੇ ਇਦਾਂ ਕਹਿਣਾ। ਤੇ ਹੁਣ ਵੱਧ ਤੋਂ ਵੱਧ ਕਿਉਂ ਉਹ ਜਿਹੜੀਆਂ ਫੋਟੋਆਂ ਨੇ ਵਾਇਰਲ ਕਰੀ ਜਾਂਦੇ? ਮਤਲਬ ਵੀ ਲੋਕਾਂ ਦੇ ਵਿੱਚ ਕੋਈ ਨਾ ਕੋਈ ਛਿੰਗਣੀ ਛੇੜੀ ਜਾਵੇ ਵੀ ਭਾਊ ਨੂੰ, ਮੂਤਪਾਲ ਨੂੰ ਭਰ ਜੋਬਨ ਜਵਾਨੀ ਰੁੱਤੇ ਕੈਦ ਕਰਤਾ, ਘਰ ਵਾਲੀ ਬਾਹਰ ਤਰਸਦੀ ਹੈ, ਜਿਵੇਂ ਮੱਛੀ ਪਾਣੀ ਤੋਂ ਬਿਨਾਂ ਤੜਫਦੀ ਹੈ। ਐਦਾਂ ਦੀਆਂ ਉਦਾਹਰਨਾਂ ਦੇ ਦੇ ਕੇ ਲੋਕਾਂ ਨੂੰ ਗੁੰਮਰਾਹ ਕਰਨਾ ਚਾਹੁੰਦੇ ਆ। ਹੁਣ ਤਾਂ ਉਹ ਫੋਟੋਆਂ ਵਾਇਰਲ ਹੋ ਰਹੀਆਂ ਨੇ। ਪਹਿਲਾਂ ਜੋ ਗੱਲ ਚੱਲੀ ਸੀ ਵੀ ਸ੍ਰੀ ਸਾਹਿਬ ਤਾਂ ਪਾਈ ਨਹੀਂ ਬੀਬੀ ਦੇ, ਹੁਣ ਸ੍ਰੀ ਸਾਹਿਬ ਦਿਖਾਈ ਹੋਈ ਹੈ। ਹਾਂ, ਇੱਥੋਂ ਲੱਗਦਾ ਵੀ AI ਨਾਲ ਬਣਾਈ ਹੋਊ, ਕਿਉਂਕਿ ਪਹਿਲਾਂ ਜਿਹੜੀ ਫੋਟੋ ਆਈ ਉਹ ਤਾਂ ਸ੍ਰੀ ਸਾਹਿਬ ਪਾਈ ਨਹੀਂ। ਉਹ ਬੀਬੀ ਮੁਲਾਕਾਤ ਤੇ ਜਾਂਦੀ ਹੈ, ਉੱਥੇ ਵੀ ਚੂੜਾ ਪਾਇਆ ਹੋਇਆ ਜਸਵਿੰਦਰ ਬਰਾੜ ਵਾਂਗੂ, ਠੀਕ ਹੈ ਨਾ, ਉਹ ਲਿਪਸਟਿਕ ਲਾਈ ਹੋਈ ਹੈ ਮੂੰਹ ਤੇ, ਕਾਫੀ ਕੁਝ ਕੀਤਾ ਹੋਇਆ। ਤੇ ਹੁਣ ਲਾਲ ਸੂਟ ਹੈ ਬੀਬੀ ਦੇ, ਨਹੀਂ, ਰੈੱਡ, ਰੈੱਡ ਕਹਿਣਾ, ਲਾਲ ਨਹੀਂ ਕਹਿਣਾ, ਰੈੱਡ ਕਹਿਣਾ। ਰੈੱਡ ਸੂਟ ਪਾਇਆ ਹੋਇਆ, ਚੂੜਾ ਪਾਇਆ ਹੋਇਆ ਤੇ ਸ੍ਰੀ ਸਾਹਿਬ ਦਿਖਾਈ ਹੋਈ ਹੈ। ਫਿਰ ਇਹਦਾ ਮਤਲਬ ਇਹ AI ਨਾਲ ਬਣੀ ਹੈ। ਜਾਣੀ ਕਿ ਹੁਣ ਲੇਲੜੀਆਂ ਕੱਢ ਰਹੇ ਨੇ, ਲੇਲੜੀਆਂ, ਵੀ ਸਾਨੂੰ ਛੱਡ ਦਿਓ ਛੇਤੀ। ਕੋਈ ਨਹੀਂ, ਯੋਧਿਆਂ ਨੂੰ ਕੀ ਹੁੰਦਾ? ਬੈਠੋ ਚੌਂਕੜਾ ਮਾਰ ਕੇ ਵਾਹਿਗੁਰੂ ਵਾਹਿਗੁਰੂ ਕਰੀ ਚੱਲੋ। ਸ਼ਹੀਦਾਂ ਨੂੰ ਬੁਲਾ ਲਿਆ ਕਰੋ, ਉੱਥੇ ਪਹਿਰੇ ਆ ਸ਼ਹੀਦੀ, ਦੇਗ ਦੋਗ ਮੰਗਾ ਲਿਆ ਕਰੋ, ਸੁੱਖਾ ਪੀ ਲਿਆ ਕਰੋ, ਵਾਧੂ ਇੱਥੋਂ ਲੈ ਜਾ ਕੇ ਜਦੋਂ ਜਾਂਦੇ ਨੇ ਉਹ ਰਗੜ ਰਗੜ ਕੇ ਪੀਓ, ਨਜ਼ਾਰੇ ਲਓ, ਨਾਲੇ ਖਾਲਸਾ ਰਾਜ ਆ ਜਾਊਗਾ। ਸੁਪਨੇ ਤੁਸੀਂ ਇਹੀ ਲਏ ਹੋਏ ਆ। ਹੁਣ ਤਾਂ ਤੁਸੀਂ ਆਜ਼ਾਦ ਹੋ, ਪਹਿਲਾਂ ਗੁਲਾਮ ਸੀ ਜਦੋਂ ਉੱਥੇ ਘੁੰਮਦੇ ਸੀ। ਹੁਣ ਕੀ ਡਰ ਆ ਤੁਹਾਨੂੰ? ਤੁਸੀਂ ਯੋਧੇ ਚੜ੍ਹਦੀ ਕਲਾ ਵਾਲੇ, ਲੋਕਾਂ ਨੂੰ ਮੂਰਖ ਇਹੀ ਕਹਿ ਕੇ ਬਣਾਇਆ, ਹੁਣ ਪਿੱਟ ਸਿਆਪਾ ਕਿਉਂ ਕਰਦੇ ਹੋ? ਚਲੋ ਲਾਸਟ ਵਿੱਚ ਗੱਲ ਖਤਮ ਕਰੀਏ ਵੀ ਪੰਜਾਬ ਸਰਕਾਰ ਨੇ ਜਵਾਬ ਦੇ ਵਿੱਚ ਇਹੀ ਲਿਖਣਾ ਜੋ ਪਹਿਲਾਂ ਲਿਖਿਆ ਸੀ। ਮੋਟਾ ਮੋਟਾ ਦੱਸ ਦੇਣਾ, ਉਹ ਕਹਿਣਗੇ ਜੀ ਇਹ ਗੈਂਗਸਟਰਾਂ ਦੇ ਨਾਲ ਸੰਬੰਧ ਨੇ ਇਸ ਬੰਦੇ ਦੇ, ਲੁੱਟਾਂ ਖੋਹਾਂ ਕਰਦਾ ਸੀ, ਯੂਥ ਨੂੰ ਭੜਕਾਉਂਦਾ ਸੀ, ਅੱਤਵਾਦ ਪੈਦਾ ਕਰੂ, ਪੰਜਾਬ ਦਾ ਮਾਹੌਲ ਖਰਾਬ ਕਰੂ, ਅਸੀਂ NSA ਹਟਾ ਨਹੀਂ ਸਕਦੇ, ਅਸੀਂ ਪੈਰੋਲ ਦੇਣ ਦੇ ਹੱਕ ਵਿੱਚ ਨਹੀਂ। ਬਸ ਆਹ ਜਵਾਬ ਹੈ। ਫਿਰ 2 ਦਿਨਾਂ ਬਾਅਦ ਫਿਰ ਕਹਿਣਾ, ਚਲੋ ਜੀ ਸੁਣਵਾਈ ਹੋ ਗਈ, ਚਲੋ ਜੀ ਹੁਣ ਪਟੀਸ਼ਨ ਖਾਰਜ, ਰੱਦ ਕਰ, ਬਸ ਆਹੀ ਹੈ।
ਬਾਰ-ਬਾਰ ਕਿਉਂ ਤਰਲੇ ਲਈ ਜਾਂਦੇ ਹੋ? ਜਿਗਰਾ ਰੱਖੋ ਮਾੜਾ ਮੋਟਾ, ਸਿੱਧਾ ਕਹੋ ਵੀ ਸ਼ਹੀਦੀ ਪਾਉਣ ਲੱਗੇ ਆਂ ਜੀ ਅਸੀਂ ਤਾਂ, ਐਂ ਕਹੋ, ਅਸੀਂ ਤਾਂ ਅੰਨ ਦਾ ਦਾਣਾ ਨਹੀਂ ਖਾਂਦੇ, ਐਂ ਭੁੱਖ ਹੜਤਾਲ ਤੇ ਬੈਠੋ। ਜਦੋਂ ਭੁੱਖ ਹੜਤਾਲ ਰੱਖ ਲਈ, ਫਿਰ ਨਾਟਕ ਕਰਨਗੇ ਭੁੱਖੇ ਮਰਦੇ, ਸਾਡੀ ਰੋਟੀ ਵਿੱਚ ਜਰਦਾ ਪਾਤਾ, ਸਾਡੀ ਰੋਟੀ ਤੇ ਜੂਠੇ ਹੱਥ ਲਾਤੇ, ਫਿਰ ਇਦਾਂ ਪਿੱਟਣਗੇ। ਤੁਹਾਡਾ ਜਿਹੜਾ ਗੁੱਲੀ ਦਾਣ ਪੈਣਾ ਸੀ ਨਾ, ਮਤਲਬ ਉੱਲੂ ਸਿੱਧਾ ਕਰਨਾ ਸੀ, ਉਹ ਹੋਣਾ ਨਹੀਂ, ਕਿਉਂਕਿ ਤੁਹਾਡੀਆਂ ਕਰਤੂਤਾਂ ਦਾ ਪਤਾ ਲੱਗ ਗਿਆ, ਪੰਜਾਬ ਵਿੱਚ ਲੱਗ ਗਿਆ ਪਤਾ। ਹੁਣ ਜਿਹੜੇ ਬੰਦੇ ਪੂਛਾਂ ਚੱਕੀ ਪਿੱਛੇ ਫਿਰਦੇ ਸੀ, ਖਾਲਿਸਤਾਨ ਜਿੰਦਾਬਾਦ, ਅੰਮ੍ਰਿਤਪਾਲ ਜਿੰਦਾਬਾਦ, ਉਹ ਕਹਿੰਦੇ ਬੀਜੇਪੀ ਦਾ ਬੰਦਾ, ਉਹ ਸਿੱਧਾ ਕਹਿਣ ਲੱਗ ਗਏ। ਚਲੋ, ਗੱਲ ਮੁੱਕਦੀ ਇਹ ਹੈ, ਭੇਡਾਂ ਨੂੰ ਬੇਨਤੀ ਹੈ ਵੀ ਐਵੇਂ ਨਾ ਕਿਸੇ ਤੋਂ ਕਹਿ ਕਹਾ ਕੇ ਕੋਈ ਜੁੱਤੀਆਂ ਨਾ ਖਾ ਲਿਓ ਕਿਸੇ ਤੋਂ। ਪੁਲਿਸ ਹੁਣ ਪੰਜਾਬ ਦੀ ਅੱਕੀ ਹੋਈ ਹੈ, ਕਿਉਂਕਿ ਪੁਲਿਸ ਤੁਹਾਨੂੰ ਕਿੱਥੇ ਕਿੱਥੇ ਜਾ ਕੇ ਸੰਭਾਲੇ, ਜੇ ਜੁੱਤੀਆਂ ਖਾਣ ਵਾਲੇ ਕੰਮ ਕਰਦੇ ਫਿਰ ਜੁੱਤੀਆਂ ਹੀ ਪੈਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।